ਇਹ ਰਗੜ ਰੋਣੂ ਜੀ ਨਹੀਂ ਕਰਦਾ ਮੈਂ ਜੇ ਕਦੀ ਵੀ ਆਪਣੇ ਡੈਡੀ ਸਾਹਮਣੇ ਇੱਧਰ ਰੋਇਆ ਨਹੀਂ ਸਗੋਂ ਉਹ ਰੋ ਪੈਂਦੇ ਮੇਰੇ ਸਾਹਮਣੇ ਮੈਂ ਫਿਰ ਵੀ ਇਹਨਾਂ ਨੂੰ ਚੁੱਪ ਕਰਾਉਣਾ ਦੁਖੀ ਕਰ ਦਿਆ ਰਹੇ ਹਾਂ ਜਿਹੜੀਆਂ ਚੀਜ਼ਾਂ ਮਣੀ ਮਾਂ ਨੇ ਸਿਖਾਈਆਂ ਮੈਂ ਇੱਕ ਵਜੇ ਹੋਣਾ 2 ਵਜੇ ਹੋਣਾ ਮੇਰੀ ਮਾਂ ਨੇ ਗੇਟ ਤੇ ਲੱਗ ਖੜੇ ਹੋਣਾ ਕਿ ਕਦੋਂ ਆਊਗਾ ਜਦੋਂ ਮੈਂ ਕਹਿੰਦਾ ਦੂਰ ਨੇੜੇ ਚੱਲ ਜਾ ਜੇ ਇੱਥੇ ਲੱਗੀ ਜਿਆਦਾ ਦੂਰ ਨਹੀਂ ਇਹ ਮੈਨੂੰ ਕੋਠੇ ਤੇ ਬੁਲੇ ਪਰ ਜਿੱਦਾਂ ਮੇਰੀ ਮਾਂ ਆਵਾਜ਼ ਮਾਰਦੀ ਮੈਨੂੰ ਮੇਰਾ ਕਿਹੜਾ ਰੋਣ ਨੂੰ ਜੀ ਨਹੀਂ ਕਰਦਾ ਪਰ ਕੀ ਕਰਾਂ ਤੇ ਉਹਨੂੰ ਦੇਖ ਕੇ ਚੁੱਪ ਕਰ ਜਾਣਾ ਹਾਲਾਂਕਿ ਮੇਰੇ ਪਿਤਾ ਜੀ ਮੇਰੇ ਸਾਹਮਣੇ ਰੋਣ ਲੱਗ ਜਾਂਦੇ ਨੇ ਮੈਂ ਬਹੁਤ ਹੀ ਤੁਖੀ ਹੋ ਜਾਂਦਾ ਹਾਂ ਜੀ ਹਾਂ ਦੋਸਤੋ ਅਜੇ ਕੁਝ ਹੋ ਰਿਹਾ ਹੈ ਗੁਰਦਾਸਪੁਰ ਤੋਂ ਇੰਸਟਾਗ੍ਰam ਤੇ ਮਸ਼ਹੂਰ ਹੋਏ ਸਟਾਰ ਬੋਲੂ ਮਾਦੇਵਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜਿਸ ਦੀ ਮਾਤਾ ਦੀ ਮੌਤ ਹੋ ਗਈ ਹੈ ਮੌਤੋਵਾਲ ਗੁਰਦਾਸਪੁਰ ਬਟਾਲਾ ਦਾ ਰਹਿਣ ਵਾਲਾ ਇਹ ਗੋਲੂ ਜਿਸ ਦੀ ਉਮਰ ਸਿਰਫ 15 ਸਾਲ ਦੀ ਹੈ ਨੇ ਸਾਡੇ ਚੈਨਲ ਨਾਲ ਗੱਲਬਾਤ ਕਰਦੇ ਦੱਸਿਆ ਕਿ ਮੈਂ ਮੰਮੀ ਬਿਨਾ ਇੱਕ ਮਿੰਟ ਨਹੀਂ ਸੀ ਰਹਿੰਦਾ ਅਤੇ ਹੁਣ ਪੂਰੀ ਜ਼ਿੰਦਗੀ ਇਕੱਲੇ ਰਹਿਣੀ ਪੈਣੀ ਹੈ ਮੈਨੂੰ ਇੰਨਾ ਭਾਵਕ ਹੋ ਗਿਆ ਉਹ 15 ਸਾਲ ਦਾ 마ਸੂਮ ਗੋਲੂ ਮਾਝੇ ਵਾਲਾ ਉਸਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਮੈਨੂੰ ਮੇਰੀ ਮਾਂ ਦੀਆਂ ਆਵਾਜ਼ਾਂ ਦਿਨ ਰਾਤ ਸੁਣਦੀਆਂ ਨੇ ਉਹ ਕਹਿੰਦਾ ਹੁਣ ਦੁੱਖ ਤਾਂ ਕੱਟਣਾ ਹੀ ਪੈਣਾ ਹੈ ਲੋਕ ਮੈਨੂੰ ਜੋ ਮਰਜ਼ੀ ਕਹਿਣ ਪਰ ਮੈਂ ਕੀ ਕਰਾਂ ਮੇਰੀ ਮਾਂ ਚਲੀ ਗਈ ਮੇਰਾ ਆਖਰੀ ਸਹਾਰਾ ਹੀ ਟੁੱਟ ਗਿਆ ਤੁਸੀਂ ਖੁਦ ਦੋਸਤੋਂ ਸੁਣੋ ਗੋਲੂ ਮਾਦੀਏ ਵਾਲੇ ਦਾ ਕੀ ਕੁਝ ਕਹਿਣਾ ਹੈ ਸਫਰ ਭਾਈ ਮਾਂਵਾਂ ਤੋਂ ਬਿਨਾਂ ਤੇ ਸਫਰ ਦੂਰ ਆਇਆ ਜ਼ਿੰਦਗੀ ਅੱਧੀ ਨਸ਼ਟਿਆ ਅੱਧੀ ਕੀ ਪੂਰੀ ਨਸ਼ਟਿਆ 15 ਸਾਲ ਮੇਰੀ ਉਮਰ ਆ ਤੇ ਜਿੱਥੋਂ ਤੱਕ ਰੱਬ ਨੇ ਸਾਹ ਲਿਖੇ ਹੁਣ ਦੇ ਉਹਨਾਂ ਦੀ ਗੱਲ ਠੀਕ ਆ ਪਰ ਉਹ ਚੀਜ਼ ਦਿਲ ਨੂੰ ਠੇਸ ਪਹੁੰਚਾਉਂਦੀ ਰਹਿਣੀ ਨਾ ਜਿਹੜੀ ਚੀਜ਼ ਮੀਮਾ ਨੇ ਚੰਗੀਆਂ ਚੀਜ਼ਾਂ ਸਿਖਾਈਆਂ ਹਨ ਮਾੜਾ ਕੰਮ ਨਹੀਂ ਚੰਗੀਆਂ ਚੰਗੀਆਂ ਗੱਲਾਂ ਚੰਗੀਆਂ ਚੀਜ਼ਾਂ ਵੀ ਕਿਹਦਾ ਮਾੜਾ ਨਹੀਂ ਕਰਨਾ ਉਹ ਚੀਜ਼ਾਂ ਬੰਦੇ ਨੂੰ ਉਹ ਚੀਜ਼ਾਂ ਜੇ ਤੇ ਹੁੰਦੀ ਰਹੀਦੀ ਬਾਰ-ਬਾਰ ਗੋਲੂ ਆਪਣੇ ਆਪਣੇ ਕੱਲਾ ਮਹਿਸੂਸ ਕਰੇਗਾ ਕੱਲਾ ਭਜੀ ਕੱਲਾ ਤੇ ਕੱਲਾ ਦਾ ਮਹਿਸੂਸ ਕਰਨਾ ਭਜੀ ਹੁਣ ਮੈਂ ਤੇ ਮੇਰੇ ਡੈਡੀ ਆ ਮੈਂ ਕਦੀ ਵੀ ਆਪਣੇ ਡੈਡੀ ਸਾਹਮਣੇ ਮੇਰਾ ਕਰਰ ਉਹ ਨਹੀਂ ਕਰਦਾ ਮੈਂ ਹਜੇ ਕਦੀ ਵੀ ਆਪਣੇ ਡੈਡੀ ਸਾਹਮਣੇ ਇਦਾਂ ਰੋਇਆ ਨਹੀਂ ਸਗੋਂ ਉਹ ਰੋ ਪੈਂਦੇ ਮੇਰੇ ਸਾਹਮਣੇ ਮੈਂ ਫਿਰ ਵੀ ਇਹਨਾਂ ਨੂੰ ਚੁੱਪ ਕਰਉਣਾ ਤੇ ਗਲਤ ਕਮੈਂਟ ਕਰਨ ਵਾਲਿਆਂ ਦੇ ਕਮੈਂਟ ਕਰੇ ਹੀ ਜਾਣੇ ਆ ਇਹ ਫੇਮਸ ਹੋਣ ਲਈ ਦੜਿਆ ਮੈਨੂੰ ਕੀ ਲੋੜ ਫੇਮਸ ਹੋਣ ਦੀ ਜਿਹਦੀ ਜਵਾਲੇ ਝਾਲ ਮਾਂ ਚਲ ਜੇ ਤੇ ਉਹਨੂੰ ਕੀ ਲੋੜ ਫੇਮਸ ਬੀਂ ਸ਼ੇਰ ਆ ਗਈ ਗਿਆ ਗੁੱਲੂ ਇੰਡਸਟਰੀ ਨਾਲ ਜੁੜੇ ਰਹੇ ਉਹ ਇੰਡਸਟਰੀ ਨਾਲ ਭਾਜੀ ਜੁੜਿਆ ਰਹਿਣਾ ਤੁਹਾਨੂੰ ਪਤਾ ਕੰਮ ਤੋਂ ਬਿਨਾਂ ਤੇ ਗੁਜ਼ਾਰਾ ਨਹੀਂ ਕੰਮ ਤੇ ਕਰਨਾ ਪੈਣਾ ਪਰ ਉਹ ਚੀਜ਼ਾਂ ਦੁਖੀ ਕਰਦੀ ਰਹਿੰਦੇ ਆ ਨਾ ਜਿਹੜੀਆਂ ਚੀਜ਼ਾਂ ਮਣੀ ਮਾਂ ਨੇ ਸਿਖਾਈਆਂ ਮੈਂ ਇੱਕ ਵਾਰੀ ਆਉਣਾ 2 ਵਜੇ ਆਉਣਾ ਮੇਰੀ ਮਾਂ ਲ ਗੇਟ ਦੇ ਲੱਗ ਖੜੇ ਹੋਣਾ ਪਿੱਛੇ ਕਿਦੋਂ ਆਊਗਾ ਤੇ ਫਿਰ ਹੁੰਦੇ ਆ ਰੋਟੀ ਹੋਣੀ ਹੁੰਦੀ ਆ ਜਿਹੜੀ ਚੀਜ਼ ਗਣੀ ਉਹ ਹੁੰਦੇ ਉਹ ਬਣਾ ਕੇ ਰੱਖੀ ਹੋਣੀ ਉਹ ਚੀਜ਼ਾਂ ਤੇ ਹਾਂਜੀ ਭਲੇਖੇ ਦੇ ਭਾਜੀ ਜਦੋਂ ਮੈਂ ਕਹਿੰਦਾ ਦੂਰ ਨੇੜੇ ਚੱਲ ਜਾ ਜੇ ਇੱਥੇ ਲੱਗ ਗਈ ਜਦੋਂ ਦੂਰ ਨਹੀਂ ਫਿਰ ਮੈਨੂੰ ਕੋਠੇ ਤੇ ਭਲੇਖੇ ਵੇਲੇ ਜਿੱਦਾਂ ਮੇਰੀ ਮਾਂ ਆਵਾਜ਼ਾ ਮਾਰਦੀ ਮੈਨੂੰ ਪਰ ਫਿਰ ਵੀ ਮੈਂ ਚੱਲ ਜਾ ਨਾ ਘਰੇ ਵੀ ਮੇਰੀ ਮਾਂ ਵੀ ਮੈਨੂੰ ਖਬਰ ਨਾ ਵੀ ਮੈਂ ਚਲ ਗਈ ਤੇ ਹੁਣੇ ਫਿਰਦਾ ਵਾ ਫਿਰ ਮੈਂ ਘਰੋਂ ਵੀ ਘਾਟੀ ਨਿਕਲਦਾ ਹੁਣ ਤੇ ਛੁੱਟੀਆਂ ਵਾ ਘਰੋਂ ਸਕੂਲ ਸਕੂਲੋਂ ਘਰੋਂ ਬਸ ਨਾ ਨਾ ਅਗੇ ਦਾ ਮੜਾ ਨਾ ਅਗੇ ਦਾ ਚੰਗਾ ਘਰੇ ਰਹੀ ਦਰਮਾਨਾ ਬਸ ਹਾਂਜੀ ਬਾਕੀ ਦੁੱਖ ਤੇ ਆ ਹੁਣ ਦੁੱਖ ਤੇ ਘਟਣਾ ਪੈਣਾ ਹੀ ਆ ਜਿਹੜਾ ਦੁੱਖ ਪੈ ਗਿਆ ਵਾ ਬਾਕੀ ਮੈਂ ਸਾਰਿਆਂ ਗਏ ਹੋ ਰਿਕਵੈਸਟ ਕਰਦਾ ਮਾਪਿਆਂ ਦਾ ਧਿਆੜਾ ਗਾ ਘਰੋਂ ਮੈਂ ਪਹਿਲੀ ਪਹਿਲਿਆਂ ਵੀ ਇੰਟਰਵਿਊਆਂ ਦੇਖ ਲਿਓ ਮੇਰੀਆਂ ਇਲਿਆ ਜੀ ਮੈਂ ਇੱਕ ਗੱਲ ਸਮਝਾਉਣਾ ਹਾਂ ਜਿਹੜੇ ਬੰਦੇ ਨੂੰ ਮਾਂ ਪਿਓ ਨਾਲ ਪਿਆਰ ਹੁੰਦਾ ਉਹੀ ਬੰਦਾ ਮਾਂ ਪਿਓ ਨੂੰ ਰੋਂਦਾ ਵਾ ਜਿਹੜੇ ਬੰਦੇ ਨੂੰ ਨਹੀਂ ਹੁੰਦਾ ਉਹ ਤੇ ਫਿਰ ੱਟਕੇ ਸ਼ਾਈ ਆ ਪਰ ਗਲਤ ਗੱਲਾਂ ਨਹੀਂ ਕਰਨਾ ਚਾਹੀਦੇ ਇਦਾਂ ਵੀ ਉਹਨੇ ਛੇੜੀ ਆਪਣੇ ਮਾਪਿਆਂ ਨੂੰ ਜਿੱਦਾਂ ਟੇਚ ਨਹੀਂ ਜਾਂਦੇ ਇਹ ਚੀਜ਼ ਆ ਪਰ ਨਹੀਂ ਇਹ ਚੀਜ਼ ਨਹੀਂ ਕਰਨੀ ਚਾਹੀਦੀ ਮਾਂ ਪਿਓ ਨਾਲ ਪਿਆਰ ਕਰਨਾ ਚਾਹੀਦਾ ਮੈਨੂੰ ਪੁੱਛ ਲਓ ਮੇਰੀ ਮਾਂ ਚਲ ਗਈ ਆ ਪਿਆਰ ਵੀ ਬੜਾ ਹੈ ਮਾਰਦੀ ਵੀ ਹੁੰਦੀ ਚੰਗੀਆਂ ਗੱਲਾਂ ਤੋਂ ਮਾਰਦੀ ਉਹ ਮੈਨੂੰ ਕਿਹੜਾ ਮਾਰੇ ਕੰਮ ਤਾਂ ਮਾਰਦੀ ਇਹ ਨਹੀਂ ਵੀ ਜਦੋਂ ਮਰਜੀ ਨਾ ਜਦੋਂ ਮੈਂ ਮਾੜਾ ਗੱਲ ਕੋਈ ਜਾਂ ਕਰਨੀ ਜਾਂ ਕੋਈ ਵੀ ਮਾੜਾ ਕੰਮ ਕਰਨਾ ਫੇਰ ਹੀ ਮੈਨੂੰ ਵੱਜਦੀਆਂ ਇੰਨੀਆਂ ਕਿ ਵੱਜਦੀਆਂ ਇਹਨਾਂ ਫੇੜੀ ਠੀਕ ਆ ਬਾਕੀ ਹੁਣ ਸਾਰੀ ਉਮਰ ਦੀ ਘਾਟ ਮਹਿਸੂਸ ਹੁੰਦੀ ਰਣੀ 71 ਪੰਜਾਬੀ ਟੀਵੀ ਦੀ ਗੁਰਦਾਸਪੁਰ ਤੋਂ ਲਾਪਰੀ ਖੁਜੀਪੁਰ ਦੀ ਰਿਪੋਰਟ